ਇੱਥੋਂ ਦਾ।
ਭਿੱਜ ਗਈ ਕੁੜਤੀ ਲਾਲ ਪਸੀਨੇ ਨਾਲ ਕੁੜੇ, ਹਾਏ ਭਿੱਜ ਗਈ ਕੁੜਤੀ ਲਾਲ ਪਸੀਨੇ ਨਾਲ ਕੁੜੇ। ਜਿੰਦ ਮਾਹੀ ਤੇ ਚੱਲਿਓ, ਜਿੰਦ ਮਾਹੀ ਤੇ ਚੱਲਿਓ ਪਟਿਆਲੇ ਵੇ, ਉੱਥੋਂ ਲਿਆਵੀਂ ਏ, ਉੱਥੋਂ ਲਿਆਵੀਂ ਰੇਸ਼ਮੀ ਨਾਲੇ ਵੇ, ਅੱਧੇ ਚਿੱਟੇ ਤੇ ਓਏ ਅੱਧੇ ਚਿੱਟੇ ਤੇ ਅੱਧੇ ਕਾਲੇ ਵੇ, ਇੱਕ ਪਲ ਬਹਿ ਜਾਣਾ, ਓ ਇੱਕ ਪਲ ਬਹਿ ਜਾਣਾ ਮੇਰੇ ਕੋਲ ਤੇਰੇ ਮਿੱਠੜੇ, ਤੇਰੇ ਮਿੱਠੜੇ ਲੱਗਦੇ। ਜਿੰਦ ਮਾਹੀ ਤੇ ਚੱਲਿਓ, ਜਿੰਦ ਮਾਹੀ ਤੇ ਚੱਲਿਓ ਪਰਦੇਸ, ਕਦੇ ਨਾ ਭੁੱਲੀ ਓਏ, ਕਦੇ ਨਾ ਭੁੱਲੀ ਆਪਣਾ ਦੇਸ, ਆਪਣੀ ਬੋਲੀ ਓਏ, ਆਪਣੀ ਬੋਲੀ ਤੇ ਆਪਣਾ ਭੇਸ ਵੇ। ਇੱਕ ਪਲ ਬਹਿ ਜਾਣਾ, ਇੱਕ ਪਲ ਬਹਿ ਜਾਣਾ ਮੇਰੇ ਕੋਲ ਤੇਰੇ ਮਿੱਠੜੇ ਨੀ ਓਏ, ਤੇਰੇ ਮਿੱਠੜੇ ਨੀ ਲੱਗਦੇ ਬੋਲ। ਚੱਲ ਜਿੰਦੂਆ ਵੇ ਚੱਲ ਚੱਲੀਏ ਪਹਾੜੀ ਜਿੱਥੇ ਨੇ ਠੰਡੀਆਂ ਛਾਵਾਂ। ਚੱਲ ਜਿੰਦੂਆ ਵੇ ਚੱਲ ਚੱਲੀਏ ਪਹਾੜੀ ਜਿੱਥੇ ਨੇ ਠੰਡੀਆਂ ਛਾਵਾਂ। ਤੂੰ ਜੋਗੀ ਬਣ ਬੀਨ ਵਜਾਵੇ, ਮੈਂ ਨਾਗਣ ਬਣ ਜਾ। ਹੋ ਗਈ ਲਾਲਾ ਲਾਲਾ ਹਰ ਪਿੰਡ ਵਿੱਚ, ਹੋ ਗਈ ਲਾਲਾ ਲਾਲਾ ਹਰ ਪਿੰਡ ਵਿੱਚ ਨੇ ਜਾਂਦਾ ਆਈਆਂ ਹੋ ਜਿੰਦਵਾ ਜਿਹੜੀ ਦਿਲਾਂ ਲੁਲਾਈਆਂ, ਹੋ ਜਿੰਦਵਾ ਜਿਹੜੀ ਜਾਨ ਗੁਆਈਆਂ, ਹੋ ਜਿੰਦਵਾ। ਚੱਲ ਜਿੰਦੂਆ ਵੇ ਚੱਲ ਚੱਲੀਏ ਪਹਾੜੀ ਜਿੱਥੇ ਨੇ ਮਿੱਠੇ ਅਨਾਰ। ਚੱਲ ਜਿੰਦੂਆ ਵੇ ਚੱਲ ਚੱਲੀਏ ਪਹਾੜੀ ਜਿੱਥੇ ਨੇ ਮਿੱਠੇ ਅਨਾਰ। ਤੂੰ ਤੋੜੇ ਨਾ ਵੇਚਣ ਜਾਣਾ 1 ਰੁਪਈਏ ਚਾਰ। ਤੂੰ ਵੇਚੇ ਮੈਂ ਵੇਚਣ ਜਾਵਾਂ 1 ਰੁਪਈਏ ਨਾਲ। ਬੜੀ ਜੱਚਦੀ ਐ, ਬੜੀ ਜੱਚਦੀ ਐ, ਬੜੀ ਜੱਚਦੀ ਐ, ਬੜੀ ਜੱਚਦੀ ਐ ਜਿਹੜੀ ਜੈਕਟ ਪਾਈ ਆ, ਉਹ ਜਿੰਦਵਾ ਜਿਹੜੀ ਕਿੱਥੋਂ ਸਵਾਈ ਆ, ਉਹ ਜਿੰਦਵਾ ਜਿਹੜੀ ਜੈਕਟ ਪਾਈ ਆ, ਉਹ ਜਿੰਦਵਾ ਦੱਸ ਕਿੱਥੋਂ ਸਵਾਈ ਆ, ਉਹ ਜਿੰਦਵਾ। ਅੰਦਰੋਂ ਰੁਮਾਲ ਹਿੱਲਿਆ, ਬੱਲੇ, ਅੰਦਰੋਂ ਰੁਮਾਲ ਹਿੱਲਿਆ, ਤੇਰੀ ਉਧਰੋਂ ਹਿੱਲੀ ਫੁਲਕਾਰੀ। ਕਾਲਜੇ ਨੂੰ ਹੌਲ ਪੈ ਗਿਆ, ਉਹ ਸੱਚੀ, ਕਾਲਜੇ ਨੂੰ ਹੌਲ ਪੈ ਗਿਆ ਜਦੋਂ ਅੱਖ ਤੂੰ ਚਵਾਰੇ ਉੱਤੋਂ ਮਾਰੀ। ਉਹ ਮੁੰਡਾ ਖੰਘਦਾ ਗਲੀ ਦੇ ਵਿੱਚੋਂ ਲੰਘਦਾ, ਮੁੰਡਾ ਖੰਘਦਾ ਗਲੀ ਦੇ ਵਿੱਚੋਂ ਲੰਘਦਾ। ਆਈ ਨੀ ਮੁੰਡਾ ਕੀ ਮੰਗਦਾ, ਹਾਏ ਨੀ ਮੁੰਡਾ ਦਿਲ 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 ਮੰਗਦਾ। ਉਹ ਕਹਿੰਦੇ ਯਾਰ ਜਿਵੇਂ ਕਰਕੇ ਕੇ ਤਿਆਰ ਨੀ ਮੈਂ ਕਰਕੇ ਸ਼ਿੰਗਾਰ, ਚੁੱਕ ਚਰਖਾ ਗਲੀ ਦੇ ਵਿੱਚ ਡਾਲਿਆ, ਚਰਖਾ ਗਲੀ ਦੇ ਵਿੱਚ ਡਾਲਿਆ, ਚਰਖਾ ਗਲੀ ਦੇ ਵਿੱਚ ਡਾਲਿਆ। ਲਾਲ ਸੂਆ ਸੂਟ ਮੇਰਾ ਗੁੰਦਮਾ ਸ਼ਰੀਰ ਨੀ ਮੈਂ ਕਜਲਾ ਅੱਖਾਂ ਦੇ ਵਿੱਚ ਪਾ ਲਿਆ, ਕਜਲਾ ਅੱਖਾਂ ਦੇ ਵਿੱਚ ਪਾ ਲਿਆ, ਕਜਲਾ ਅੱਖਾਂ ਦੇ ਵਿੱਚ ਪਾ ਲਿਆ। ਉੱਤੇ ਲੈ ਲਿਆ, ਉੱਤੇ ਲੈ ਲਿਆ ਦੁਪੱਟਾ ਗੂੜ੍ਹੇ ਰੰਗ ਦਾ, ਉੱਤੇ ਲੈ ਲਿਆ ਦੁਪੱਟਾ ਗੂੜ੍ਹੇ ਰੰਗ ਦਾ। ਹਾਏ ਨੀ ਮੁੰਡਾ ਕੀ ਮੰਗਦਾ, ਹਾਏ ਨੀ ਮੁੰਡਾ ਦਿਲ ਮੰਗਦਾ, ਹਾਏ ਨੀ ਮੁੰਡਾ ਦਿਲ ਮੰਗਦਾ।
ਦਰਸ਼ਕਾਂ ਤੱਕ ਵੀ ਇਹ ਤਸਵੀਰਾਂ ਪਹੁੰਚਾਓ।
ਬਿਲਕੁਲ, ਦੇਖੋ ਅਮਿਤ, ਤੁਹਾਨੂੰ ਵੀ ਹੋਲੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਹੋਲੀ ਦੇ ਤਿਉਹਾਰ ਦੇ ਉੱਤੇ ਸੁਖਨਾ ਲੇਕ ਤੇ ਬੜੇ ਵੱਡੇ ਪੱਧਰ ਦੇ ਉੱਤੇ ਸੈਲੀਬ੍ਰੇਸ਼ਨ ਕੀਤਾ ਜਾਂਦਾ, ਤਾਂ ਅੱਜ ਦਾ ਸੈਲੀਬ੍ਰੇਸ਼ਨ ਵੀ ਸੁਖਨਾ ਲੇਕ ਦੇ ਉੱਤੇ ਜੋ ਹੋ ਰਿਹਾ, ਉਹ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਸੁਖਨਾ ਲੇਕ ਦੇ ਉੱਤੇ ਮਲਵਈ ਗਿੱਧਾ, ਭੰਗੜਾ ਅਤੇ ਡੀਜੇ ਦੇ ਨਾਲ, ਬੋਲੀਆਂ ਦੇ ਨਾਲ ਇਹ ਤਿਉਹਾਰ ਹੋਲੀ ਦਾ ਮਨਾਇਆ ਜਾ ਰਿਹਾ। ਤਾਂ ਇਹ ਤਸਵੀਰਾਂ Chandigarh SukhnaLake ਦੀਆਂ ਨੇ। ਸੁਖਨਾ ਲੇਕ ਦੇ ਉੱਤੇ ਹਰ ਸਾਲ ਇਸੇ ਤਰੀਕੇ ਦੇ ਨਾਲ ਜਿਹੜਾ ਇਹ ਤਿਉਹਾਰ ਮਨਾਇਆ ਜਾਂਦਾ ਤੇ ਅੱਜ ਵੀ ਇਹ ਮਲਵਈ ਗਿੱਧਾ ਤੇ ਬੋਲੀਆਂ ਦੇ ਨਾਲ ਇਹ ਤਿਉਹਾਰ ਜਿਹੜਾ ਹੈਗਾ ਉਹ ਮਨਾਇਆ ਜਾ ਰਿਹਾ। ਸਾਡੇ ਨਾਲ ਇੱਥੇ ਰੰਧਾਵਾ ਸਾਹਿਬ ਨੇ। ਰੰਧਾਵਾ ਸਾਹਿਬ, ਹਰ ਸਾਲ ਮਨਾਉਂਦੇ ਹੋ, ਅੱਜ ਦਾ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ, ਕਿਸ ਤਰੀਕੇ ਨਾਲ ਤੁਸੀਂ?
ਸਾਡਾ ਗਰੁੱਪ ਜੱਗ ਜਿਉਂਦੇ ਦੇ ਮੇਲੇ ਗਰੁੱਪ ਹੈ। ਇਹ 2014 ਤੋਂ ਚੱਲ ਰਿਹਾ ਸੁੱਖ ਨਾਲ। ਇਸ ਗਰੁੱਪ ਦੇ ਵਿੱਚ ਸਰਕਾਰੀ ਮੁਲਾਜ਼ਮ ਵੀ ਨੇ, ਪ੍ਰਾਈਵੇਟ ਵੀ ਨੇ, ਜ਼ਿਮੀਂਦਾਰ ਪਰਿਵਾਰ ਚੋਂ ਕਿਸਾਨ ਵੀ ਨੇ, ਮਜ਼ਦੂਰ ਵੀ ਨੇ, ਹਰ ਵਰਗ ਦਾ ਇਸ ਗਰੁੱਪ ਦੇ ਵਿੱਚ ਹੈ। ਜਿਨ੍ਹਾਂ 'ਚ ਟੈਲੈਂਟ ਹੈ, ਉਹ ਸਾਰੇ ਅੱਗੇ ਆਉਂਦੇ ਨੇ। ਪੰਜਾਬੀ ਮਾਂ ਬੋਲੀ ਨੂੰ, ਸਮਾਜ ਸੇਵਾ ਨੂੰ, ਪੰਜਾਬੀ ਸਭਿਅਤਾ ਨੂੰ ਲੈ ਕੇ ਅਸੀਂ ਅੱਗੇ ਆਉਂਦੇ ਹਾਂ। ਅਸੀਂ ਇੱਕ ਮੈਸੇਜ ਦੇ ਰਹੇ ਹਾਂ ਹੋਲੀ ਤੇ, ਜਿਹੜਾ ਹੋਲੀ ਇੱਕ ਪਵਿੱਤਰ ਤਿਉਹਾਰ ਹੈ, ਉਹਨੂੰ ਵਧੀਆ ਢੰਗ ਨਾਲ ਮਨਾਇਆ ਜਾਵੇ। ਕਿਤੇ ਹੁੱਲੜਬਾਜ਼ੀ ਜਾਂ ਜ਼ਬਰਦਸਤੀ ਰੰਗ ਲਾ ਕੇ ਨਾ ਮਨਾਇਆ ਜਾਵੇ। ਇੱਕ ਪਿਆਰ ਮੁਹੱਬਤ ਦਾ ਤਿਉਹਾਰ ਹੈ, ਸਾਰੇ ਭਾਈਚਾਰੇ ਦਾ ਤਿਉਹਾਰ ਹੈ। ਸੋ ਅਸੀਂ ਬੇਨਤੀ ਕਰਦੇ ਹਾਂ, ਸਾਰਿਆਂ ਲਈ ਹੋਲੀ ਵਧੀਆ ਹੋਵੇ। ਅੱਜ ਨਵਾਂ ਸਾਲ ਵੀ ਹੈ, ਹੋਲੇ ਮਹੱਲੇ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ।
ਧੰਨਵਾਦ ਜੀ। ਤਾਂ ਇਹ ਇਸ ਸਮੇਂ ਦੀਆਂ ਤਸਵੀਰਾਂ ਨੇ ਢੋਲ ਢਮੱਕੇ ਦੇ ਨਾਲ।